Punjab ਪੰਜ ਦਰਿਆਵਾਂ ਦੀ ਧਰਤੀ ਤੋਂ ਬਣਿਆ ਹੈ ਤੇ ਇੱਥੇ ਸੱਭਿਆਚਾਰ, ਆਨੰਦ ਅਤੇ ਤਿਉਹਾਰ ਦਾ ਇੱਕ ਜੀਵੰਤ ਮਿਸ਼ਰਣ ਵੇਖਣ ਨੂੰ ਮਿਲਦਾ ਹੈ। ਇਸ ਨੂੰ ਦਰਸਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2023 ਦੀ ਪੰਜਾਬ ਸੈਰ ਸਪਾਟਾ ਨੀਤੀ ਸ਼ੁਰੂ ਕੀਤੀ ਹੈ, ਜਿਸ ਦਾ ਉਦੇਸ਼ ਪੰਜਾਬ ਨੂੰ ਅੰਤਰਰਾਸ਼ਟਰੀ ਸੈਰ ਸਪਾਟਾ ਹੱਬ ਬਣਾਉਣਾ ਹੈ। ਨੀਤੀ ਸਰਕਾਰ ਦੇ ਸਹਿਯੋਗ ਨਾਲ ਹੋਮਸਟੇ ਅਤੇ B&B ਲਈ ਨਿੱਜੀ ਨਿਵੇਸ਼ ਨੂੰ ਸੱਦਾ ਦਿੰਦੀ ਹੈ।
ਬਹੁਤ ਸਾਰੇ ਟੂਰਿਜ਼ਮ ਨਾਲ ਰਿਲੇਟਡ ਬਿਜ਼ਨਸ ਟਾਈਕੂਨਸ ਆ ਰਹੇ ਨੇ, ਵੱਡੇ ਜਿਹੜੇ, ਚਾਹੇ ਉਹ ਹੋਟਲ ਵਾਲੇ ਨੇ, ਚਾਹੇ ਉਹ ਅਮਿਊਜ਼ਮੈਂਟ ਪਾਰਕ ਵਾਲੇ ਨੇ।
ਪਠਾਨਕੋਟ ਵਿੱਚ ਮਿੰਨੀ ਗੋਆ ਦੇ ਵਿਕਾਸ ਅਤੇ ਨਿਊ ਚੰਡੀਗੜ੍ਹ ਵਿੱਚ ਸਿਸਵਾਂ ਡੈਮ ਦੇ ਆਲੇ ਦੁਆਲੇ ਈਕੋ ਟੂਰਿਜ਼ਮ ਵਿੱਚ ਪੰਜਾਬ ਸਰਕਾਰ ਦੇ ਬਹੁ ਆਯਾਮੀ ਯਤਨਾਂ ਦਾ ਸਬੂਤ ਹੈ। ਬੋਟਿੰਗ, ਕੈਂਪਿੰਗ ਅਤੇ ਟਰੈਕਿੰਗ ਵਰਗੀਆਂ ਗਤੀਵਿਧੀਆਂ ਸੈਰ ਸਪਾਟਾ ਅਤੇ ਸਥਾਨਕ ਰੁਜ਼ਗਾਰ ਨੂੰ ਹੁਲਾਰਾ ਦੇ ਰਹੀਆਂ ਹਨ।
ਰਣਜੀਤ ਸਾਗਰ ਡੈਮ ਹੈ, ਉਹਦੇ ਵਿਚਾਲੇ 16 ਏਕੜ ਆਈਲੈਂਡ ਹੈ। ਗੱਡੀਆਂ ਨਹੀਂ ਜਾਂਦੀਆਂ, ਜੈਟੀ ਜਾਣ ਹਰ 2-2 3-3 ਮਿੰਟ ਬਾਅਦ ਅਵੇਲੇਬਲ ਹੋਣ। ਇੰਨਾ ਬਲੂ ਵਾਟਰ ਦੁਨੀਆ 'ਚ ਹੈ ਹੀ ਨਹੀਂ ਕਿਤੇ।
ਰੂਹਾਨੀਅਤ ਦਾ ਘਰ ਦਰਬਾਰ ਸਾਹਿਬ ਅਤੇ ਵਾਰ ਮੈਮੋਰੀਅਲ ਦੁਨੀਆ ਭਰ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰਦੇ ਹਨ। ਪੰਜਾਬ ਦੇ ਜੀਵੰਤ ਪਰੰਪਰਾਗਤ ਨਾਚ ਅਤੇ ਅਟੁੱਟ ਸਥਾਨਕ ਪਕਵਾਨ ਅਭੁੱਲ ਤਜਰਬੇ ਬਣਾਉਂਦੇ ਹਨ।